ਦੇਖ ਲਓ।
ਚੱਲ ਕੋਈ ਨਾ, ਵਧੀਆ ਕੀਤਾ।
ਤਿਆਰੀ ਐ। ਲਓ ਜੀ, ਕਰਤਾ ਹੋਈ ਕੰਮ। ਕੀ ਕਰਨ ਲੱਗਾ? ਓ ਐ ਯਾ ਯਾ ਵਾਜੂ। ਚੱਕ ਲਾ ਭਰਾਵਾ, ਦੇ ਦੇਖ ਲਾ ਦਾ। ਇਹਨੂੰ ਵਾਂਗਾ ਬੂੰਗਾ ਬਾਂਗਾ। ਆਉਂਗਾ ਯਾ ਓ ਯਾ ਇਹਨੇ ਮੋਨਿਆ। ਆਸ਼ ਮਿਲੇ। ਆਸ਼ ਮਿਲੇ। ਆਸ਼ ਮਿਲੇ। ਆਸ਼ ਮਿਲੇ। 아니면 아니면 ਬਾਹਰ ਗਾਂ ਖੜੀ ਚੋ ਲਿਆ ਯਾਰ। ਮਾਂ ਗਾਂ ਖਾਈ ਉਹ ਲਿਆ। ਮਾਂ ਗਾਂ ਖਾਈ ਉਹ ਲਿਆ। ਕਮੀਆਂ ਮਾਰੀਆਂ ਨਹੀਂ ਅਰੇ, ਕਮੀਆਂ ਮਾਰੀਆਂ ਨਾ ਤਾਂ ਮੋੜ ਗਿਆ। ਮੋਨਿਆ ਆ ਮੋਨਿਆ ਦੇਖ ਲਓ, ਆ ਦੇਖ ਲਓ।
ਚੱਲ ਕੋਈ ਨਾ, ਵਧੀਆ ਕੀਤਾ।
ਆ ਦੇਖ ਲਓ, ਚੋਰੇ ਰਹੇ ਨਾ, ਰਹੇ ਨਾ ਤੁਸੀਂ।
ਨਹੀਂ ਨਹੀਂ ਨਹੀਂ, ਉਹ ਕੋਈ ਨਾ।
ਹੁਣ ਤੇ ਮਰਜ਼ੀ ਕਹਿ ਲਾ।
ਹੈ ਨਹੀਂ ਕੱਟ ਤੇ ਬਾਅਦ।
ਹੁਣ ਤੇ ਮਰਜ਼ੀ ਕਹਿ ਲਾ।
ਆਹਾ।
ਜਾਦੂ ਕਹਿੰਦੇ ਹੱਥ ਦੀ ਸਫਾਈ।
ਹਾਂਜੀ, ਕੀ ਹਾਲ ਆ? ਠੀਕ ਠਾਕ ਹੋ ਸਾਰੇ ਜਾਣੇ? ਹੋਪ ਤੁਹਾਨੂੰ ਪਿਛਲੇ ਦੋਨੇ ਬਲੌਗ ਵਧੀਆ ਲੱਗੇ ਹੋਣਗੇ। ਕੋਸ਼ਿਸ਼ ਇਹ ਕਰਾਂਗੇ ਵੀ ਰੋਜ਼ ਡੇਲੀ ਤੱਕ ਬਲੌਗ ਪਾਇਆ ਕਰਾਂਗੇ ਹੁਣ ਜਦ ਤੱਕ ਇੱਥੇ ਹੈਗੇ ਆ। ਤੇ ਸਵੇਰੇ ਥੋੜਾ ਲੇਟ ਹੋ ਗਏ ਸੀਗੇ, ਬ੍ਰੇਕਫਾਸਟ ਆਪਾਂ ਕਰ ਆਂਦਾ ਸੀ, ਖਾਣਾ ਪੀਣਾ, ਤੇ ਹੁਣ ਰੈਡੀ ਹੋ ਗਏ ਆ, ਬਸ ਚੱਲੇ ਆ। ਤੁਹਾਨੂੰ ਮਿਲਦੇ ਆ ਅੱਜ ਕਿੱਥੇ ਚੱਲੇ ਆ। ਅੱਜ ਕੋਈ ਨਵੀਂ ਥਾਂ ਹੋਊਗੀ ਤੇ ਜਲਦੀ ਤੁਹਾਨੂੰ ਮਿਲਦੇ ਆ ਇੱਥੇ ਪਹੁੰਚ ਕੇ, ਬਣੇ ਰਹੋ। ਲਓ ਜੀ, ਮੁੰਡੇ ਰੈਡੀ ਸ਼ੈਡੀ ਹੋ ਕੇ ਆ ਗਏ ਨੇ।
ਓਹੋ ਓਹੋ, ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇੱਕ ਤੇ ਆਣਾ ਹੈ।
ਦੱਬਿਆ ਫੇਰ ਕਿਆ?
ਓਹੋ ਫੋਂ ਫੋਂ, ਇਹ ਕੀ ਹੋਇਆ? ਇਹ ਕੀ ਹੋਇਆ? ਆ ਨਹੀਂ ਆ ਗਿਆ, ਸਹੀ ਰਸਤੇ ਤੇ ਆ ਗਏ।
ਲਓ ਜੀ, ਟੈਕਸੀ ਐਕਸੀ ਕਰਾ ਲਈ ਆ। ਆਟੋ 'ਚ ਅਸੀਂ ਬਾਹਰ ਨਿਕਲ ਗਏ ਆ ਤੇ ਹੁਣ ਦੇਖਦੇ ਆ ਕਿਵੇਂ ਦੀਆਂ ਤਿਆਰੀਆਂ ਬਣਦੀਆਂ ਐ।
ਲਓ ਜੀ, ਮੁੰਡੇ ਕਹਿੰਦੇ ਆਹ ਚਲਾਉਣੀ ਆ ਇੱਥੇ ਥੋੜੀ ਰਾਈਡ, ਦੇਖੋ ਕੀ ਬਣਦਾ। ਤਿਆਰੀ ਹੋ ਗਈ ਆ ਮੁੰਡਿਆਂ ਦੀ, ਕੱਪੜੇ ਪਾਉਣਗੇ ਬੂਟ, ਬੂਟਾਂ ਤੋਂ ਬਾਅਦ ਫੇਰ ਜਾਂਦੇ ਆ।
ਲਓ ਜੀ, ਇਹ ਤਾਂ ਝੋਨਾ ਲਾਉਣ ਵਾਲੀ ਤਿਆਰੀ ਲਾਦੇ ਮੈਨੂੰ ਮੁੰਡੇ।
ਸਿੰਘ ਨੇ ਕਰਤਾ ਕੰਮ ਪਾਤੀ ਕਾਰਵਾਈ ਮੈਂ ਜੋਖਾ ਵੜ ਲਿਆ।
ਝੋਨਾ ਲਾਉਣਾ ਬਣਾ ਦਾ ਝੋਨਾ। ਆ ਝੋਨਾ ਲਗਾਏਂਗੇ, ਝੋਨਾ ਲਗਾਏਂਗੇ।
ਉੱਥੇ ਰੱਖਿਆ ਸੀ, ਉੱਥੇ ਤਾਂ ਆਏ ਨਹੀਂ, ਹੋਰ ਤੇ ਰੱਖੀ ਜਾਂਦੇ ਆ, ਬੇਇੱਜ਼ਤੀ ਕਰਾਈ ਜਾਂਦੇ ਆ। ਲਓ ਜੀ, ਚਾਬੀ 10 ਕੋਲ ਆ ਗਈ ਆ ਜੀ। ਕਿੱਦਾਂ, ਰੈਡੀ ਹੋ? ਤਿਆਰੀਆਂ?
ਚੱਜ ਨਾਲ ਚਲਾਇਓ, ਆਪਣੀ ਚੀਜ਼ ਸਮਝ ਕੇ, ਬਗਾਨੀ ਨਹੀਂ, ਆਪਣੀ ਸਮਝਣੀ ਆ।
ਚੰਡ ਨਾ ਖਾ ਲਈ ਮੇਰੇ ਤੋਂ।
ਚਲੋ ਜੀ, ਤੁਹਾਨੂੰ ਮਿਲਦੇ ਆ। ਮੁੰਡੇ ਲੱਗੇ ਬੈਠੇ ਜੋਂਗਿਆਂ ਦੇ, ਤਿਆਰੀ ਐ। ਲਓ ਜੀ, ਸਮਝਾਉਣ ਲੱਗ ਪਿਆ ਇਹ ਕਿੱਦਾਂ ਚਲਾਉਣੀ ਕਿੱਦਾਂ ਨਹੀਂ। ਤਿਆਰੀਆਂ ਪੂਰੀਆਂ ਪੂਰੀਆਂ ਤੇ ਲੈ ਕੇ ਰਾਈਡ ਤਾਂ ਦੱਸਦੇ ਆ ਕਿੱਦਾਂ ਕਿੱਦਾਂ ਨੇ। ਹੈ ਤਾਂ ਵਧੀਆ ਹੀ ਆ। ਮਿਲਦੇ ਆ ਤੁਹਾਨੂੰ ਜਲਦੀ। ਲਓ ਜੀ, ਹੈ ਤਾਂ ਵਧੀਆ ਆ। ਗੁਰਜੀਤੇ ਕਿਵੇਂ ਆ? ਡਾਕਟਰ ਕਿਵੇਂ ਆ? ਲਓ ਜੀ, ਹੈ ਤਾਂ ਵਧੀਆ ਆ। ਗੁਰਜੀਤੇ ਕਿਵੇਂ ਆ? ਡਾਕਟਰ ਕਿਵੇਂ ਆ? ਹੈ ਤਾਂ ਮਾੜਾ ਨਹੀਂ ਕੰਮ, ਆਉਣ ਲੱਗਾ ਹੀ ਮਾੜਾ ਹੁਣ। ਲਓ ਜੀ, ਪਾਣੀ ਕੋ ਪਹੁੰਚ ਗਏ।
ਸੈਲਫੀ ਖਿੱਚ ਲਾ ਮੋਰਿਓ।
ਲਓ ਜੀ, ਅਸੀਂ ਚਾਰ ਨਹੀਂ, ਹੋਰ ਵੀ ਬਥੇਰੇ ਨੇ ਮੁੰਡੇ। ਲਓ ਜੀ, ਸਾਡਾ ਹੋ ਗਿਆ, ਨਿਕਲ ਗਿਆ ਪ੍ਰੋਗਰਾਮ, ਅਸੀਂ ਜਾ ਰਹੇ ਹਾਂ। ਕਿਵੇਂ ਆ ਗਾਈਜ਼?
ਮੈਂ ਕਿਹਾ ਪਤਾ ਨਹੀਂ ਕਾਹਦੇ ਰੁਕਿਆ ਇਹ, ਪਰ ਪਤਾ ਬਾਅਦ ਚ ਲੱਗਾ ਸਰਦਾਰ ਨੇ ਕੰਮ ਕਰ।
Tecnologia! Tecnologia!
ਜਿੱਤੋਂ ਮੈਂ ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ, ਕਰਤਾ ਕਰਤਾ ਉਹੀ ਕੰਮ। ਪਹੁੰਚ ਗਏ ਅਸੀਂ ਆਪਣੇ ਅੱਡੇ ਤੇ, ਅੱਡੇ ਤੇ ਪਹੁੰਚ ਗਏ, ਅੱਡੇ ਤੇ। ਆਓ ਜੀ, ਗੱਡੀ ਚਲਾ ਕੇ ਮੁੰਡੇ ਆ ਗਏ ਨੇ। ਕਹਿੰਦੇ ਡਰਾਈਵਰੀ ਤਾਂ ਹੋਰ ਵੱਖਰੀ ਕੀਤੀ, ਆਹ ਬੰਦੇ ਨੇ ਡਰਾਈਵਰੀ ਕੀਤੀ ਨਾ ਜਿਹੜੀ ਸਿਰਾ ਲਾਤਾ। ਡਰਾਈਵਰੀ ਦਾ ਜੀ ਹੋਰ ਪਤੇ ਨਾਲ ਨਹੀਂ ਕੀਤੀ, ਆਹ ਜਿਹੜੀ ਭਾਜੀ ਨੇ ਕੀਤੀ ਨਾ ਐਂਡ ਜਾ ਕੇ।
ਅਸੀਂ ਦੋ ਸਕੂਟਰੀਆਂ ਚਲਾਉਣੀਆਂ ਚਾਹੁੰਦੇ ਅਸੀਂ ਦੋ
ਲੋਕਾਂ ਨੂੰ ਇੱਕ ਗੱਡੀ ਮਿਲੀ, ਇਹ ਦੋ ਲਈ ਫਿਰਦੇ। ਬੰਦਾ ਇੱਥੇ ਆ ਗਿਆ,
ਉਹ ਸਕੂਟਰੀ ਉੱਥੇ ਹੀ ਛੱਡਿਆ।
ਗੱਡੀ ਤੇਰੀ ਇੱਥੇ ਖੜੀ ਆ।
ਹਾਂਜੀ, ਕੀ ਹਾਲ ਹੈ ਜੀ? ਹੋਪ ਤੁਹਾਨੂੰ ਇਹ ਵਲੌਗ ਇੱਥੇ ਤੱਕ ਵਧੀਆ ਲੱਗਾ ਹੋਊਗਾ। ਤੇ ਹੁਣ ਸਾਡੀ ਤਿਆਰੀ ਆ ਜਾਣ ਦੀ ਹੋਟਲ 'ਚ। ਜੇ ਸਲਾਹ ਬਣ ਗਈ ਸ਼ਾਮ ਦੇ ਬਾਅਦ ਹੋਰ ਘੁੰਮਣ ਦੀ ਤੇ ਦੇਖ ਲਵਾਂਗੇ, ਤੇ ਤੁਹਾਨੂੰ ਜਲਦੀ ਮਿਲਦੇ ਹਾਂ। ਇਹਦੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਲਓ ਜੀ, ਤੇ ਪਲਾਨ ਬਣ ਗਿਆ ਇੱਕ ਹੋਰ ਥਾਂ ਤੇ ਆਉਣ ਦਾ, ਤੇ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਇੱਕ ਹੋਰ ਥਾਂ।
ਬਾਰੀ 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 ਬਾਰੀ।
ਇਹ ਮੁੰਡੇ ਲੈਣ ਲੱਗੇ ਕੁਛ ਖਾਣ ਨੂੰ ਹਾਲ ਦੀ ਘੜੀ, ਰਾਹ 'ਚ ਰੁਕ ਕੇ ਦੇਖਾਂਗੇ ਖਾਣ ਨੂੰ ਕੁਛ। ਇੱਕ ਵਾਸ਼ਰੂਮ ਜਾ ਕੇ ਆਏ ਆ ਅਸੀਂ, ਉਹਦਾ 10,000 ਲਾ ਲਿਆ, ਉਹਦਾ 10,000 ਲਾ ਲਿਆ ਮੇਰੇ ਪੁੱਤਾਂ ਨੇ। ਕੋਕ ਆ ਜ਼ੀਰੋ ਸ਼ੂਗਰ। ਇੰਡੀਆ ਕਿਤੇ ਕਿੰਨੇ ਦਾ ਹੋਊਗਾ ਇਹ? 30 35 ਦਾ। ਇੱਥੇ ਹੈਗਾ 6100 ਦਾ। ਹਾਂਜੀ ਵੀਰੇ, ਆ ਗਿਆ।
ਉਹ ਕੁਆਂਟੀਟੀ ਵੀ ਠੀਕ ਸੀ।
ਜੇ ਇੱਥੇ ਜੇ ਪੰਜਾਬ ਲੈਣੀ ਹੁਣ ਬਿਸਕੁਟ ਤਾਂ 20 30 ਦਾ, ਇੱਥੇ 25,000, 82,000, 1,24,000, 66,000।
ਆ ਸੀਗੇ ਕਿੰਨੇ ਦੇ ਆ ਇਹ?
ਲਓ ਵੀ ਮਿੱਤਰੋ, ਹੋਟਲ ਅਸੀਂ ਪਹੁੰਚ ਚੁੱਕੇ ਹਾਂ।
ਹੁਣ ਤਿਆਰੀ ਹੋ ਗਈ ਸਾਡੀ ਸੌਣ ਦੀ। ਸੌਣਾ ਤਾਂ ਬਾਕੀ ਹੈ ਹੱਲੇ, ਨੀਂਦ ਤਾਂ ਲੇਟ ਹੀ ਆਉਂਦੀ ਹੈ। ਬਹਿ ਕੇ ਹੁਣ ਜਾ ਕੇ ਕੌਫੀ ਬਣਾ ਲੈਣੀ ਹੈ, ਕੌਫੀ ਪੀਣਾ ਆਪਣੀ ਨਾਲ ਬਿਸਕੁਟ ਖਾ ਲੈਣੇ ਆ, ਸੌਂਦਿਆਂ ਨੂੰ ਟਾਈਮ ਹੋ ਜਾਣਾ ਬਸ। ਚਲੋ ਮਿਲਦੇ ਆ ਤੁਹਾਨੂੰ ਜਲਦੀ ਇੱਕ ਹੋਰ ਬਲੌਗ ਦੇ ਨਾਲ। ਜੇ ਤੁਸੀਂ ਇਹ ਬਲੌਗ ਐਂਡ ਤੱਕ ਦੇਖਿਆ ਤਾਂ ਤੁਹਾਡਾ ਸਾਰਿਆਂ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਤੁਹਾਡੀ ਸਪੋਰਟ ਨਾਲ ਹੀ ਆ। ਓਕੇ ਜੀ, ਲਵ you ਸਾਰਿਆਂ ਨੂੰ। ਲਓ ਜੀ, ਹੋਟਲ ਆਏ ਸੀ ਤੇ ਮੁੰਡੇ ਕਹਿੰਦੇ ਵੀ ਵਾਲੀਬਾਲ ਖੇਲਣਾ, ਵਾਲੀਬਾਲ ਸ਼ੁਰੂ ਕਰ ਲਿਆ।
ਡਾਕਟਰ ਖੇਲਦਾ ਖੇਲਦਾ ਆਪ ਛੱਡ ਬਾਅਦ ਚ ਖੇਲਦੇ ਆ।
ਆ ਲੈ ਲਾ, ਆ ਲੈ ਲਾ। ਉਹਨੇ ਗਲਤ ਮਾਰੀ, ਸਰਵਿਸ ਤਾਂ ਹੋਈ ਨਹੀਂ।
ਆਤਾ ਸਰਵਿਸ ਕਾਹਦੀ ਆ? ਕਾਹਦੀ ਸੀ ਆ? ਕਾਹਦਾ ਹਾਂ ਕੱਪ ਨੀਗਾ, ਇਹਨੂੰ ਤਾਂ ਕਰ।
ਇਹ ਨਿਆਣੇ ਵਾਲਾ ਹੀ ਆ।
ਭਰਾਵਾ ਪੈਪ ਨਾ ਪੜ ਦੇ, ਮੈਂ ਕਰਦਾ, ਤੂੰ ਰਹਿਣ ਦੇ।
ਉਹ ਆਪ ਹੀ ਕਰਦੇ।
ਓ ਵੀਰ,
ਮੈਂ ਤਾਂ ਲਾ
ਉਹ ਜਿਹੜੇ 10 ਮਿੰਟ ਖੇਡਦੇ ਖੇਡਦੇ, ਮੁੜ ਕੇ 5 ਸਾਲ ਆਪਣ ਲੈ ਕੇ ਆਂਦਾ।
ਠੀਕ ਆ।
ਆਪਾਂ ਐਲਬਮ ਨਹੀਂ ਬਣਾਉਣੀ। ਆ ਕੀ ਆ?
ਆ ਗਈ ਆ, ਆ ਗਈ ਆ।
ਆ ਕੀ ਆ? ਸਹੀ ਆ। ਆਹ ਥੋੜੀ ਆ, ਆਹ ਕਾਹਦੀ ਆ?
ਇਹ ਨਹੀਂ, ਇਹ ਨਹੀਂ, ਇਹ ਰੂਲੀ ਮਾਰਦਾ ਯਾਰ।
ਉੱਪਰ ਨੂੰ ਖੇਡੋ, ਤੂੰ ਥੱਲੇ ਨੂੰ ਕਾਹਲੇ ਮਾਰਦਾ?
ਵੀਰ ਜੀ, ਸਮੈਸ਼ ਹੁੰਦੀ, ਸਮੈਸ਼।